ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਕਾਲੀਆ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਤਲਵੰਡੀ ਭਾਈ ਆ ਜੀ। ਇਸ ਘਰ ਦੇ ਵਿੱਚੋਂ ਕਾਫੀ ਤੁਹਾਨੂੰ ਪਸ਼ੂ ਦਿਖਾਉਂਦੇ ਰਹੀਦਾ ਜੀ। ਬਾਈ ਹੁਣਾਂ ਦਾ ਵਪਾਰ ਦਾ ਕੰਮ ਆ, ਵਿਕਰੀ ਵਾਸਤੇ ਇਹਨਾਂ ਕੋਲੇ ਜ਼ਿਆਦਾਤਰ ਦੋਸਤੋ ਨੀਲੀ ਰਾਵੀ ਨਸਲ ਤੇ ਕੰਮ ਕਰਦੇ ਆ। ਬਹੁਤ ਸੋਹਣੀਆਂ ਝੋਟੀਆਂ ਬਾਈ ਹੁਣਾਂ ਕੋਲੇ ਆਉਂਦੀਆਂ ਤੇ ਅੱਜ ਵੀ ਤੁਹਾਨੂੰ ਟੌਪ ਦੇ ਨਗੀਨੇ ਦੋ ਦਿਖਾ ਦੇਣੇ ਆ ਜੀ। ਦੋਵੇਂ ਬੂਰੀਆਂ ਹੋਣਗੀਆਂ ਤੇ ਨੀਲੀ ਰਾਵੀ ਨਸਲ ਦੇ ਵਿੱਚ ਹੋਣਗੀਆਂ ਜੀ। ਠੀਕ ਹੈ, ਟੋਟਲ ਤੁਹਾਨੂੰ ਤਿੰਨ ਨਗ ਦਿਖਾਉਣੇ ਆ ਜੀ। ਇੱਕ ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਕੱਟੀ ਆ ਨੀਲੀ ਰਾਵੀ ਨਸਲ ਦੇ ਵਿੱਚ, ਇਹ ਵੀ ਤੁਹਾਨੂੰ ਦਿਖਾਊਂਗਾ ਤੋਰ ਫੇਰ ਕੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ ਉਹਦੀ ਤਸੱਲੀ ਤੁਸੀਂ ਆਪ ਕਰਨੀ ਆ ਕੇ। ਠੀਕ ਹੈ ਜੀ, ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਨਾਲ ਕਰੀਏ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਦੱਸਿਓ ਆਪਣਾ।
ਸਰਜੀਤ ਸਿੰਘ ਹੈ ਜੀ।
ਪਿੰਡ ਆਪਣਾ ਕਾਲੀ ਵਾਲਾ।
ਕਾਲੀ ਵਾਲਾ ਜੀ।
ਠੀਕ ਹੈ। ਅੱਛਾ, ਪਸ਼ੂ ਫਿਰ ਵਪਾਰ ਤੌਰ ਤੇ ਆਈ ਜਾਂਦੇ ਆ?
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਤਿੰਨ ਤਿੰਨ ਨਗ ਹੈਗੇ ਆਪਣੇ ਕੋਲੇ, ਦੋ ਵਿੱਚ ਬੂਰੀਆਂ ਨਾ, ਦੋਵੇਂ ਨੀਲੀ ਰਾਵੀ ਹੈ ਨਾ?
ਹਾਂਜੀ। ਬੂਰ ਹਾਂਜੀ, ਨੀਲੀ ਰਾਵੀ ਦੀਆਂ ਬੂਰੀਆਂ ਬਹੁਤ ਟੌਪ ਦੀਆਂ ਝੋਟੀਆਂ ਆਈਆਂ ਆਪਣੇ ਕੋਲੇ, ਬਹੁਤ ਸੋਹਣੀਆਂ, ਸਾਰੀ ਨਿਸ਼ਾਨੀ ਵਾਲੀਆਂ ਜੀ।
ਹਾਂ, ਝੋਟੀਆਂ ਬਹੁਤ ਸੋਹਣੀਆਂ, ਜਿਹੜੇ ਵੀਰ ਬੂਰੀਆਂ ਦਾ ਸ਼ੌਂਕ ਰੱਖਦੇ ਆ ਉਹਨਾਂ ਨੂੰ ਦੋਸਤੋ ਇਹ ਕੱਟੀਆਂ ਪਸੰਦ ਆਉਣਗੀਆਂ ਦੋਵੇਂ।
ਅੱਖਾਂ ਵੇਖ ਲਓ ਜੀ, ਅੱਖਾਂ ਗੁਲਾਬੀ ਹੈਗੀ।
ਠੀਕ ਹੈ। ਅੱਛਾ, ਜਿਹੜੀ ਵੱਡੀ ਹੈ ਇਹਨਾਂ ਦੇ ਵਿੱਚ ਕਿੰਨੇ ਟਾਈਮ ਦੀ ਹੈ ਇਹ?
ਹੂੰ ਆ ਵੀਹਾਂ ਮਹੀਨੇ ਦੀ ਜੀ।
ਵੀਹ ਮਹੀਨੇ। ਦੰਦਾਂ ਤੋਂ ਕਿਵੇਂ ਹੋਊਗੀ?
ਖੀਰੀ ਹੈ ਜੀ, ਖੀਰੀ।
ਖੀਰੀ ਹੈ ਦੰਦਾਂ ਤੋਂ। ਠੀਕ ਹੈ ਦੋਸਤੋ, ਵੀਹ ਮਹੀਨੇ ਉਮਰ। ਠੀਕ ਹੈ ਜੀ, ਬਹੁਤ ਸੋਹਣੀ ਕੱਟੀ ਤੁਹਾਨੂੰ ਦਿਖਾਊਂਗਾ। ਖੋਲਿਆ ਬਾਈ, ਤੋਰੀ ਇਹਨੂੰ। ਕਰਮਾਂ ਵਾਲੀ ਬਹੁਤ ਸੋਹਣੀ ਝੋਟੀ ਇਹ ਤਿਆਰ ਹੋਣ ਵਾਲੀ ਹੈ। ਠੀਕ ਹੈ ਜੀ, ਅੱਖਾਂ ਐਨ ਬਿਲਕੁਲ ਵਾਈਟ ਹੋਣਗੀਆਂ ਜੀ ਦੋਵੇਂ।
ਬਹੁਤ ਸੋਹਣੇ ਮੁੱਛ ਬੱਗੀ ਦੀਆਂ ਜੀ, ਅੱਖਾਂ ਗੁਲਾਬੀ।
ਠੀਕ ਹੈ, ਇਹ ਆ ਲਓ ਦੋਸਤੋ, ਸਿੰਗ ਸੁੰਗ ਚੈੱਕ ਕਰ ਲਓ ਜੀ, ਕਰਮਾਂ ਵਾਲੀ ਨੂੰ ਬਹੁਤ ਸੋਹਣਾ ਸਿੰਗ।
ਸਿੰਘ ਤਾਂ ਕੋਕਾ ਹੀ ਲੱਗਾ ਪਿਆ ਜੀ।
ਠੀਕ ਹੈ ਜੀ, ਬਹੁਤ ਸੋਹਣਾ ਢਾਂਚਾ ਇਸ ਕੱਟੀ ਦਾ, ਤੁਹਾਨੂੰ ਪਸੰਦ ਆਊਗਾ। ਠੀਕ ਹੈ ਜੀ, ਰੰਗ ਦੋਸਤੋ ਸਾਰਾ ਹੀ ਬੂਰਾ, ਬਹੁਤ ਸੋਹਣਾ ਰੰਗ ਬੂਰਾ। ਤੇ ਬਾਕੀ ਖੜਨੀ ਖੁੜਨੀ ਤੁਸੀਂ ਆਪ ਹੀ ਚੈੱਕ ਕਰ ਲਓ ਦੋਸਤੋ, ਬਹੁਤ ਸੋਹਣੀ ਖੜਦੀ ਹੈ ਲੱਤਾਂ ਜੋੜ ਕੇ ਇਹ, ਖੁਰਨੀ ਤੇ ਵੀ ਇਸੇ ਤਰ੍ਹਾਂ ਖੜਦੀ ਰਹਿੰਦੀ ਹੈ ਇਹ। ਠੀਕ ਹੈ ਜੀ, ਬਾਕੀ ਸਵੀ ਹੈ ਚੰਗੀ ਤੇ ਹਾਂ, ਕੱਟੀ ਨਹੀਂ ਕਿਤੋਂ ਵੀ ਨਹੀਂ ਖੁੰਜੀ, ਸਾਰੀ ਕੱਟੀ ਚੰਗੀ ਹੈ।
ਸਿੰਘ ਬਹੁਤ ਸੋਹਣਾ ਲੱਗਾ ਜੀ ਇਹਨੂੰ ਜੀ। ਥਣ ਥੁਣ ਬਹੁਤ ਸੋਹਣਾ ਲੱਗਾ, ਝੋਲੀ ਬਹੁਤ ਸੋਹਣੀ ਲੱਗੀ ਹੈ ਜੀ।
ਅੱਛਾ ਦੋਸਤੋ, ਵੀਹ ਮਹੀਨੇ ਉਮਰ ਤੇ ਬਾਕੀ ਸਵੀ ਹੈ ਕੱਟੀ, ਰਾਜੀ ਹੈ ਇਹ। ਠੀਕ ਹੈ, ਤੇ ਥਣ ਤੁਹਾਨੂੰ ਉੱਥੇ ਹੀ ਮੈਂ ਦਿਖਾਊਂਗਾ, ਬਾਕੀ ਪੁੜੇ ਪੜੇ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਬਿਲਕੁਲ ਚੱਕਵੇਂ। ਤੇ ਸਰੀਰ ਦੀ ਬਣਾਵਟ ਬਹੁਤ ਸੋਹਣੀ ਤੇ ਕੱਦ ਕਾਠ ਵੀ ਬਹੁਤ ਸੋਹਣਾ ਕੀਤਾ ਉਮਰ ਦੇ ਹਿਸਾਬ ਨਾਲ। ਵੀਹ ਮਹੀਨੇ ਉਮਰ ਮੰਨ ਕੇ ਚਲੋ ਵੀ ਅਠਾਰਾਂ ਡੇਢ ਸਾਲ ਤੋਂ ਥੋੜੀ ਜਿਹੀ ਉੱਪਰ ਹੈ ਇਹ। ਠੀਕ ਹੈ, ਥਣ ਥੁਣ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਾ।
ਆਹ ਥਣ
ਤੇ ਆ ਲਓ ਦੋਸਤੋ, ਥਣ ਚੈੱਕ ਕਰੋ ਜੀ, ਇਹ ਚਾਰੇ ਥਣ ਅਲੱਗ-ਅਲੱਗ ਹੈ, ਬਹੁਤ ਸੋਹਣਾ ਗੈਪ ਥਣਾਂ ਦੇ ਵਿੱਚ ਤੇ ਥਣ ਦਾ ਸਾਈਜ਼ ਵੀ ਦੋਸਤੋ ਐਨ ਬਿਲਕੁਲ ਬਰਾਬਰ ਦਾ ਹੈ।
ਬਹੁਤ ਸੋਹਣੇ ਥਣ ਲੱਗੀ, ਬਹੁਤ ਜ਼ਿਆਦਾ।
ਤੇ ਆ ਲਓ ਦੋਸਤੋ, ਠੀਕ ਹੈ, ਝੋਲੀ ਝੋਲੀ ਚੰਗੀ ਹੈ ਥਣਾਂ ਦੇ ਵਿੱਚ। ਤੇ ਇਹਦਾ ਰੇਟ ਫਿਰ ਕੀ ਸੋਚਿਆ?
ਇਹਦਾ ਪੰਤਾਲੀ ਹਜ਼ਾਰ ਰੁਪਏ ਰੇਟ ਹੈ ਜੀ।
ਪੰਤਾਲੀ ਹਜ਼ਾਰ।
ਹਾਂਜੀ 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 ਕਰਾਂਗੇ।
ਮਾਨ ਤਾਨ ਹੋ ਜਾਊਗਾ ਮੌਕੇ ਤੇ? ਠੀਕ ਹੈ ਦੋਸਤੋ, ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਈ ਹੈ ਜੀ, ਰੇਟ ਪੰਤਾਲੀ ਹਜ਼ਾਰ, ਵੀਹ ਮਹੀਨੇ ਉਮਰ, ਸੋਹਣੀ ਸੁਨੱਖੀ ਕੱਟੀ ਤੁਹਾਨੂੰ ਦਿਖਾਈ ਹੈ ਜੀ। ਠੀਕ ਹੈ, ਰੇਟ ਦੇ ਵਿੱਚੋਂ ਜਿਹੜਾ ਦੋਸਤੋ ਲੈਸ ਮੌਕੇ ਦੇ ਉੱਤੇ ਹੋਊਗਾ। ਇੱਕ ਜਿਹੜੀ ਦੂਜੇ ਨੰਬਰ ਤੇ ਆਪਣੇ ਕੋਲੇ,
ਆ ਵੀ ਬਹੁਤ ਚੰਗੀ ਕੱਟੀ ਜੀ, ਬਹੁਤ ਜ਼ਿਆਦਾ ਚੰਗੀ ਹੈ ਜੀ।
ਇਹ ਕੱਟੀਆਂ ਦੋਵੇਂ ਦੋਸਤੋ ਇਹ ਸਾਵੀ ਹੈ।
ਹੈ ਵੀ ਰਾਜੀ ਹੈਗੀਆਂ ਪਲੀਆਂ ਪੂਰੀਆਂ।
ਹਾਂ, ਕੱਟੀਆਂ ਦੋਵੇਂ ਰਾਜੀ ਹੈ।
ਸਿੰਘ ਵੇਖੋ ਜੀ ਮਾੜਾ ਜਿਹਾ, ਸਿੰਘ ਅੱਖ ਦੇਖੋ।
ਖੋਲਿਆ ਖੋਲਿਆ, ਲੈ ਆ ਲੈ ਆ, ਬਾਹਰ ਲੈ ਤੋੜ ਕੇ ਦੇਖਦੇ ਆ ਇਹਨੂੰ।
ਦੋਸਤੋ ਕੱਟੀ ਇਹ ਵੀ ਬਹੁਤ ਸੋਹਣੀ ਆ, ਤੁਹਾਨੂੰ ਪਸੰਦ ਆਊਗੀ।
ਇਹਦੇ ਪੈਰ ਵੀ ਚਾਰੇ ਚਿੱਟੇ ਹੈਗੇ ਜੀ।
ਠੀਕ ਹੈ, ਰੰਗ ਰੁੰਗ ਕਰਮਾਂ ਵਾਲੀਆਂ ਦੇ ਦੋਵਾਂ ਦੇ ਬਹੁਤ ਸੋਹਣੇ ਆ। ਵਾਲ ਕੱਟੇ ਕਰਕੇ ਥੋੜਾ ਜਿਹਾ ਬਲੈਕ ਰੰਗ ਦਿਸੂਗਾ, ਬਾਕੀ ਜਦੋਂ ਜੱਤ ਆ ਗਈ ਕੱਟੀ ਤੇ ਤੇ ਬਹੁਤ ਸੋਹਣੀ ਬਣ ਜਾਣੀ ਹੈ ਇਹ।
ਹੂੰ ਪਲ ਪਲਾਈਆਂ ਕੱਟੀਆਂ ਜੀ ਰਾਜੀ ਪੂਰੀਆਂ। ਸਿੰਗ ਬਹੁਤ ਸੋਹਣਾ ਲੱਗਾ ਜੀ, ਅੱਖਾਂ ਵੇਖੋ ਨਾਲ ਚੈੱਕ ਕਰੇ।
ਠੀਕ ਹੈ ਜੀ, ਪੂਛ ਵਗੈਰਾ ਦੋਸਤੋ ਚੈੱਕ ਕਰ ਸਕਦੇ ਹੋ ਜੀ, ਬਹੁਤ ਲੰਮੀ ਪੂਛ। ਤੇ ਬਾਕੀ ਫੇਸ ਤੁਹਾਨੂੰ ਮੈਂ ਦਿਖਾਊਂਗਾ, ਫੇਸ ਇਸ ਕੱਟੀ ਦਾ ਵੀ ਬਹੁਤ ਸੋਹਣਾ, ਛੋਟਾ ਛੋਟਾ ਸਿੰਗ ਤੇ ਅੱਖਾਂ ਦੋਵੇਂ ਵਾਈਟ, ਦੋਵੇਂ ਚੈੱਕ ਕਰ ਸਕਦੇ ਹੋ ਜੀ। ਠੀਕ ਹੈ, ਇਹਦੇ ਚਾਰੇ ਪੈਰਾਂ ਤੇ ਹੈ ਨਾ ਮਾਰਕਿੰਗ ਤਾਂ?
ਹਾਂਜੀ ਹਾਂਜੀ, ਨੌ ਵੀ ਚਿੱਟੇ ਹੈਗੇ ਜੀ ਅਗਲੇ।
ਠੀਕ ਹੈ, ਬਾਕੀ ਸਰੀਰ ਦੀ ਬਣਾਵਟ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ ਜੀ। ਰੰਗ ਰੁੰਗ ਕਾਫੀ ਸੋਹਣਾ ਕੱਟੀ ਦਾ, ਬਹੁਤ ਸੋਹਣੀਆਂ ਕੱਟੀਆਂ ਇਹ ਤਿਆਰ ਹੋਣਗੀਆਂ ਜੇ ਸਾਂਭ ਗਈਆਂ ਤਾਂ। ਬਾਕੀ ਥਣ ਥੁਣ ਦੋਸਤੋ ਇਸ ਕੱਟੀ ਦੇ ਵੀ ਤੁਹਾਨੂੰ ਦਿਖਾਊਂਗਾ। ਉਮਰੋਂ ਫਿਰ ਕਿੰਨੀ ਕੁ ਹੋਊਗੀ ਇਹ?
ਇਹ ਸੋਲਾਂ ਮਹੀਨਿਆਂ ਦੀ ਹੈ ਜੀ।
ਸੋਲਾਂ ਮਹੀਨਿਆਂ ਦੀ।
ਹਾਂਜੀ।
ਠੀਕ ਹੈ ਦੋਸਤੋ, ਇਹ ਕੱਟੀ ਸੋਲਾਂ ਮਹੀਨਿਆਂ ਦੀ ਹੈ ਜੀ। ਥਣ ਦੋਸਤੋ ਇਹਦੇ ਵੀ ਦੇਖ ਲਓ ਜੀ।
ਥਣ ਠੰਡੀ ਠੰਡੀ ਬਹੁਤ ਹੈ ਜੀ, ਆਹ ਵੇਖੋ ਥਣ ਬਹੁਤ ਸੋਹਣਾ ਲੱਗਾ, ਸਾਰੀ ਨਿਸ਼ਾਨੀ ਹੈ ਜੀ।
ਇਹ ਆ ਲਓ ਦੋਸਤੋ ਥਣ ਚੈੱਕ ਕਰੋ ਜੀ, ਬਹੁਤ ਸੋਹਣਾ ਥਣ ਗੈਪ ਤੇ ਚਾਰੇ ਥਣ ਨਿਖੜਵੇ ਹੋਣਗੇ। ਤੇ ਬਾਕੀ ਸੰਭੀ ਹੈ ਕੱਟੀ, ਰਾਜੀ ਹੈ ਇਹ। ਇਹਦਾ ਰੇਟ ਫਿਰ ਕੀ ਹੈ?
ਇਹਦਾ ਬਿਆਲੀ ਹਜ਼ਾਰ ਰੁਪਏ ਰੇਟ ਹੈ ਜੀ।
ਬਿਆਲੀ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਬਿਆਲੀ ਹਜ਼ਾਰ ਦੂਜੇ ਨੰਬਰ ਵਾਲੀ ਕੱਟੀ ਦਾ ਰੇਟ। ਠੀਕ ਹੈ ਜੀ, ਰੇਟ ਬਾਈ ਦੱਸੀ ਜਾਂਦਾ, ਇਹਦੇ ਵਿੱਚੋਂ ਜਿਹੜਾ ਦੋਸਤੋ ਮਾਣ ਤਾਣ ਮੌਕੇ ਦੇ ਉੱਤੇ ਹੋਊਗਾ।
ਨਾਲ ਮੂੰਹ ਫੇਰ ਚੈੱਕ ਕਰਾ ਦਿਓ।
ਠੀਕ ਹੈ, ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ, ਸੋਹਣੀ ਹੈ। ਠੀਕ ਹੈ, ਬਿਆਲੀ ਹਜ਼ਾਰ ਰੇਟ, ਮਾਣ ਤਾਣ ਦੋਸਤੋ ਮੌਕੇ ਦੇ ਉੱਤੇ ਹੋ ਜਾਊਗਾ। ਅੱਛਾ, ਇੱਕ ਜਿਹੜੀ ਆਪਣੇ ਕੋਲੇ ਤੀਜੇ ਨੰਬਰ ਤੇ ਹੈ, ਥੋੜੀ ਜਿਹੀ ਓਵਰ ਵਾਈਟ।
ਆਹ ਸਾਲ ਦੀ ਕੱਟੀ ਹੈ ਜੀ, ਬਹੁਤ ਚੰਗੀ ਹੈ ਜੀ। ਉਹ ਹੈ ਥੋੜੀ ਲਿੱਸੀ ਹੈ।
ਅੱਛਾ, ਖੋਲ ਲਿਆ ਇਹਨੂੰ ਵੀ ਦੋਸਤੋ, ਇਹ ਵੀ ਕੱਟੀ ਤੁਹਾਨੂੰ ਦਿਖਾਉਣਾ ਤੋੜ ਕੇ। ਵੈਸੇ ਕੱਟੀ ਚੰਗੀ ਹੈ, ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਹੈ ਤੇ ਬਸ ਥੋੜਾ ਜਿਹਾ ਲਿੱਸਾ ਪਾਣਾ, ਜਦੋਂ ਦੋਸਤੋ ਕੱਟੀ ਇਹ ਸਾਂਭ ਗਈ ਤਾਂ ਸੋਹਣੀ ਬਣ ਜਾਣੀ ਹੈ। ਇਹ ਆ ਦੋਸਤੋ ਦੇਖ ਲਓ, ਤੋਰ ਤੂਰ ਚੈੱਕ ਕਰ ਲਓ ਜੀ। ਇੱਕ ਸਾਲ ਦੋਸਤੋ ਉਮਰ। ਠੀਕ ਹੈ, ਅੱਛਾ, ਇੱਕ ਸਿੰਗ ਚਿੱਟਾ।
ਇੱਕ ਸਿੰਗ ਵੀ ਬੱਗਾ ਇਹਦਾ, ਚਿੱਟਾ ਜੀ। ਹਾਂਜੀ ਹਾਂ, ਨੀਲੀਆਂ ਜੀ ਅੱਖਾਂ, ਬੂਥੀ ਬੂਥੀ ਬਹੁਤ ਲੰਮੀ ਹੈ ਜੀ।
ਠੀਕ ਹੈ, ਅੱਖਾਂ ਦੋਵੇਂ ਨੀਲੀਆਂ। ਠੀਕ ਹੈ, ਲੈ ਚੱਲ। ਢਾਂਚਾ ਦੋਸਤੋ ਇਸ ਕੱਟੀ ਦਾ ਵੀ ਸੋਹਣਾ। ਠੀਕ ਹੈ ਜੀ, ਬਾਕੀ ਮਾਰਕਿੰਗ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ। ਇੱਕ ਸਾਲ ਉਮਰ ਤੇ ਰੇਟ ਇਹਦਾ
ਇਹਦਾ ਬਾਈ ਹਜ਼ਾਰ ਰੁਪਏ ਰੇਟ ਹੈ ਜੀ।
ਬਾਈ ਹਜ਼ਾਰ, ਮਾਣ ਤਾਣ ਹੋ ਜੂ ਮੌਕੇ ਤੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਚਾਰੇ ਥਣ ਨਿਖੜਵੇ। ਠੀਕ ਹੈ ਜੀ, ਟੋਟਲ ਤੁਹਾਨੂੰ ਦੋਸਤੋ ਤਿੰਨ ਨਗ ਦਿਖਾਤੇ ਆ ਜੀ ਤੋਰ ਫੇਰ ਕੇ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ ਆ ਕੇ। ਠੀਕ ਹੈ, ਰੇਟ ਜਿਹੜਾ ਦੱਸਿਆ ਬਾਈ ਨੇ ਇਹਦੇ ਵਿੱਚੋਂ ਦੋਸਤੋ ਮੌਕੇ ਦੇ ਉੱਤੇ ਮਾਣ ਤਾਣ ਹੋ ਜਾਊਗਾ। ਠੀਕ ਹੈ ਜੀ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।